ਬਹੁਤ ਸਾਰੇ ਜਿਹੜੇ ਮੀਡੀਆ ਵਾਲੇ ਨੇ ਸਾਡੇ ਪੰਜਾਬ ਦੇ, ਜਾਂ ਬਹੁਤ ਸਾਰੇ ਕਈ ਇਸ ਤਰ੍ਹਾਂ ਦੇ ਵਿਚਾਰੇ ਪੰਜਾਬੀ ਹੈਗੇ, ਫੇਕ ਪੰਜਾਬੀ, ਜਿਹੜੇ ਪੂਰੀ ਇਨਫੋਰਮੇਸ਼ਨ ਨਹੀਂ ਲੈਂਦੇ ਕਿਸੇ ਬੰਦੇ ਦੇ, ਲੇਕਿਨ ਉਹਦੇ ਬਾਰੇ ਸ਼ੁਰੂ ਹੋ ਜਾਂਦੇ ਬੋਲਣਾ, ਵਾਓ ਵਾਓ ਭੌਂਕਣਾ ਸ਼ੁਰੂ ਕਰ ਦਿੰਦੇ ਨੇ। ਬੋਲਦਾ ਆਮ ਸ਼ੋਰ ਕਿ ਮੇਰੇ ਜਿਹੜੇ ਚਾਹਣ ਵਾਲੇ ਉਹ ਮੇਰੇ ਨਾਲ ਨੇ ਤੇ ਜਿਹੜੇ ਮੇਰੇ ਹੇਟਰਸ ਨੇ ਉਹ ਵੀ ਮੇਰੇ ਨਾਲ ਨੇ, ਵਿਚਾਰੇ ਦੂਰ ਰਹਿ ਕੇ ਵੀ ਰਹਿੰਦੇ ਮੇਰੇ ਕੋਲੇ ਨੇ। ਤਾਂ ਮੈਨੂੰ ਕੋਈ ਫਰਕ ਨਹੀਂ ਪੈਂਦਾ ਤੁਸੀਂ ਕਮੈਂਟਸ ਲਿਖਦੇ ਹੋ ਉਲਟੇ ਜਾਂ ਸਿੱਧੇ, ਪਰ ਮੇਰੀ ਇੱਕ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ, ਜਿਹੜੇ ਮੀਡੀਆ ਵਾਲੇ, ਮੀਡੀਆ 'ਚ ਵੀ ਜਿਹੜੇ ਵੱਡੇ ਨੇ, ਜਿਹੜੇ ਐਂ ਝਾਉ ਜਿਹੜੇ ਮੀਡੀਆ ਜਿਹੜੇ ਆਪਣੇ ਵਿਚਾਰੇ ਪੋਡਕਾਸਟ ਛੋਟੇ ਛੋਟੇ ਖੋਲ੍ਹ ਕੇ ਬੈਠੇ ਨੇ, ਕਿ ਭਰਾਵੋ ਤੁਸੀਂ ਪਹਿਲਾਂ ਪੂਰੀ ਇਨਫੋਰਮੇਸ਼ਨ ਲਿਆ ਕਰੋ ਬੰਦੇ ਦੇ ਬਾਰੇ, ਫਿਰ ਆਪਣੀ ਬਕਵਾਸ ਕਰਿਆ ਕਰੋ। ਉਹ ਜਿਹੜੀ ਤੁਸੀਂ ਬਕਵਾਸ ਕਰਦੇ ਹੋ ਜਿਸ ਤੋਂ ਮੈਨੂੰ ਹਮੇਸ਼ਾ ਗੁੱਸਾ ਆਉਂਦਾ, ਲੇਕਿਨ ਮੈਂ ਕਦੇ ਵੀ ਸਾਹਮਣੇ ਬੋਲਿਆ ਨਹੀਂ ਆ, ਉਹ ਇਹ ਹੈ ਕਿ ਹਮੇਸ਼ਾ ਇੱਕੋ ਤੁਸੀਂ ਕੁਐਸਚਨ ਕਰਦੇ ਹੋ ਕਿ ਯਾਰ ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀਗਾ ਤੇ Mika ਸਿੰਘ ਕਿੱਥੇ ਸੀ, ਉਦੋਂ ਕਿਉਂ ਨਹੀਂ ਖੜਾ ਹੋਇਆ, ਉਦੋਂ ਕਿਉਂ ਨਹੀਂ ਫਲਾਣਾ ਹੋਇਆ। ਪਲੀਜ਼ ਮੇਰਾ ਇਹ ਵੀਡੀਓ ਦੇਖਿਓ ਤੇ ਫਿਰ ਮੈਨੂੰ ਦੱਸਿਓ, ਔਰ ਜਿੰਨੇ ਵੀ ਮੇਰੇ ਭਰਾ ਮੇਰੇ ਨਾਲ ਨੇ ਇਹ ਵੀਡੀਓ ਸ਼ੇਅਰ ਕਰਿਓ ਕਿ ਮੈਂ ਕੀ ਕੀ ਕੀਤਾ ਕਿਸਾਨਾਂ ਲਈ ਔਰ ਕੀ ਕੀ ਹੋਰ ਕਰਦਾ ਰਵਾਂਗਾ। ਤੇ ਇਹ ਵੀਡੀਓ ਦੇਖੋ, ਅਗਲੀ ਵੀਡੀਓ ਮੈਂ ਹੋਰ ਪਾਵਾਂਗਾ, ਉੱਥੇ ਜਰਾ ਮੈਂ ਹੋਰ ਖੁੱਲ੍ਹ ਕੇ ਗੱਲ ਕਰਾਂਗਾ, ਲੇਕਿਨ ਉਸ ਟਾਈਮ because I ਲਵ ਕਿਸਾਨ ਫਾਰਮਰਸ, ਇਹ ਮੇਰਾ ਵੀਡੀਓ ਦੇਖਿਓ ਔਰ ਇਹਨੂੰ ਸ਼ੇਅਰ ਕਰਿਓ, ਸਪੈਸ਼ਲੀ ਉਹ ਗਧਿਆਂ ਲਈ ਜਿਹੜੇ ਮੈਨੂੰ ਕਹਿੰਦੇ ਨੇ ਕਿ ਯਾਰ Mika ਕਿੱਥੇ ਸੀਗਾ।